ਹੈਲੋ ਲੇਡੀਜ਼, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਤੁਹਾਨੂੰ ਪੂਰੇ ਕਮੀਜ਼ ਦੀ ਕਟਿੰਗ ਦੱਸਾਂਗੇ ਤੇ ਫਿਟਿੰਗ ਦੇ ਨਿਸ਼ਾਨ ਲਾਉਣੇ ਦੱਸਾਂਗੇ ਵੀ ਕਿਵੇਂ ਲਾਏ ਜਾਂਦੇ ਆ। ਵੀਡੀਓ ਨੂੰ ਧਿਆਨ ਨਾਲ ਦੇਖਣਾ ਤੇ ਪੂਰੀ ਦੇਖਣਾ। ਜੇ ਵੀਡੀਓ ਵਧੀਆ ਲੱਗੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪਹਿਲਾਂ ਆਪਾਂ ਕੱਪੜੇ ਨੂੰ ਸੈੱਟ ਕਰ ਲੈਣਾ ਚੰਗੀ ਤਰ੍ਹਾਂ। ਕੱਪੜੇ ਨੂੰ ਸੈੱਟ ਕਰਕੇ ਇੱਦਾਂ ਕੱਪੜੇ ਨੂੰ ਡਬਲ ਤਹਿ ਲਾ ਲੈਣੀ ਪਹਿਲਾਂ, ਠੀਕ ਹੈ ਜੀ। ਦੋ ਦੋ ਪੀਸ ਹੈ ਇਹਦੇ ਕੱਪੜੇ ਦੇ। ਫਿਰ ਆਪਾਂ ਹਿੱਪ, ਮੇਰੇ ਕਸਟਮਰ ਦੀ ਹਿੱਪ ਹੈਗੀ ਆ ਜੀ ਵੀਹ ਇੰਚ, ਆਪਾਂ ਚਾਰ ਇੰਚ ਐਕਸਟਰਾ ਰੱਖਾਂਗੇ, ਆਪਾਂ ਚੌਵੀ ਇੰਚ ਰੱਖਾਂਗੇ, ਠੀਕ ਹੈ ਜੀ। ਆਪਾਂ ਪਹਿਲਾਂ ਬਾਰਾਂ ਬਾਰਾਂ ਦੇ ਨਿਸ਼ਾਨ ਲਾ ਲੈਣੇ, ਠੀਕ ਹੈ ਜੀ। ਬਾਰਾਂ ਇੰਚ ਤੇ ਲਾਵਾਂਗੇ। ਇਹ ਫੋਰਥ ਲੇਅਰ ਨਹੀਂ ਹੈਗੀਆਂ ਜੀ, ਚਾਰ ਲਹਿਰਾਂ ਨਹੀਂ ਹੈਗੀਆਂ ਕੱਪੜੇ ਦੀਆਂ, ਫੋਰ ਫੋਲਡ ਨਹੀਂ ਹੈਗਾ, ਡਬਲ ਫੋਲਡ ਆ, ਠੀਕ ਹੈ ਜੀ। ਤਾਂ ਮੈਂ ਬਾਰਾਂ ਲੈਣ ਲੱਗੀ ਹਾਂ। ਜਦੋਂ ਆਪਾਂ ਬਾਰਾਂ ਇੰਚ ਤੇ ਬਾਰਾਂ ਇੰਚ ਤੇ ਲੈ ਲੈਣੇ ਪਹਿਲਾਂ ਸਾਰੇ, ਸਿੱਧੀ ਲਾਈਨ ਲਾ ਲੈਣੀ। ਇਹ ਤੁਹਾਨੂੰ ਮੈਂ ਵੱਡੇ ਕੱਪੜੇ ਚੋਂ ਕੱਢਣਾ ਦੱਸਣ ਲੱਗੀ ਹਾਂ ਵੀ ਵੱਡੇ ਪਨੇ ਵਿੱਚੋਂ ਕੱਪੜਾ ਕਿਵੇਂ ਕੱਢਿਆ ਜਾਂਦਾ ਹੈ, ਵੀ ਸੂਟ ਕਿਵੇਂ ਸੈੱਟ ਕੀਤਾ ਜਾਂਦਾ ਹੈ, ਠੀਕ ਹੈ ਜੀ। ਆਪਾਂ ਬਾਰਾਂ ਇੰਚ ਤੇ ਲਾ ਲਿਆ ਪਹਿਲਾਂ, ਫਿਰ ਆਪਾਂ ਇਹਨੂੰ ਡਬਲ ਫੋਲਡ ਕਰ ਦੇਣਾ। ਡਬਲ ਫੋਲਡ ਨੂੰ ਫਿਰ ਡਬਲ ਫੋਲਡ ਕਰ ਦੇਣਾ, ਫੋਰਥ ਫੋਰ ਫੋਲਡ ਕਰ ਦੇਣਾ ਇਹਨੂੰ, ਠੀਕ ਹੈ ਜੀ। ਕੱਪੜੇ ਨੂੰ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਇਹ ਬਾਰਾਂ ਬਾਰਾਂ ਇੰਚ ਦਾ ਹੋਣਾ ਚਾਹੀਦਾ, ਠੀਕ ਹੈ ਜੀ। ਫਿਰ ਆਪਾਂ ਇਹਦੀ ਕਟਿੰਗ ਕਰ ਦੇਣੀ ਬਾਰਾਂ ਬਾਰਾਂ ਇੰਚ ਕਰਕੇ। ਆਪਾਂ ਕੱਪੜਾ ਕੱਢ ਲੈਣਾ, ਕਮੀਜ਼ ਦਾ ਕੱਪੜਾ ਕੱਢ ਲੈਣਾ ਆਪਾਂ ਬਸ। ਠੀਕ ਹੈ ਜੀ। ਹੁਣ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ। ਇਹ ਫੋਰ ਫੋਲਡ ਆ, ਇਹ ਫੋਰ ਲੇਅਰਾਂ 'ਚ ਆ ਕੱਪੜਾ, ਠੀਕ ਹੈ ਜੀ। ਧਿਆਨ ਨਾਲ ਰੱਖਣਾ ਹੈ, ਇੱਕ ਪਾਸਾ ਬੰਦ, ਇੱਕ ਪਾਸਾ ਖੁੱਲ੍ਹਾ। ਜਿਹੜਾ ਬੰਦ ਪਾਸਾ ਆਪਣੇ ਵੱਲ ਰੱਖਣਾ। ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵੀਡੀਓ ਵਿੱਚ ਵੀ ਜਦੋਂ ਆਪਾਂ ਤੀਰਾ ਰੱਖਣਾ, ਉਹ ਬੰਦ ਪਾਸੇ ਤੋਂ ਹੀ ਰੱਖਣਾ ਹਮੇਸ਼ਾ, ਠੀਕ ਹੈ ਜੀ। ਤੀਰਾ ਰੱਖਿਆ ਸਾਢੇ ਛੇ ਇੰਚ ਆਪਾਂ, ਇਹ ਨੀਚੇ ਤੋਂ ਵੀ ਸਾਢੇ ਛੇ ਲਾ ਲੈਣਾ। ਹੁਣ ਆਪਾਂ ਉੱਪਰੋਂ ਮੋਢਾ ਰੱਖਾਂਗੇ ਸਾਢੇ ਸੱਤ ਇੰਚ, ਸੱਤ ਇੰਚ ਰੱਖ ਲੈਣਾ ਇੱਥੋਂ, ਠੀਕ ਹੈ। ਫੋਰ ਫੋਲਡ ਆ, ਠੀਕ ਹੈ ਜੀ। ਇਧਰੋਂ ਬੰਦ ਖੁੱਲ੍ਹਾ ਪਾਸਾ, ਉਧਰੋਂ ਬੰਦ ਪਾਸਾ। ਸਾਢੇ ਸੱਤ ਇੰਚ ਤੇ ਨਿਸ਼ਾਨ ਲਾ ਲੈਣਾ ਇੱਥੋਂ, ਫਿਰ ਇਹਦਾ ਬਾਕਸ ਬਣਾ ਲੈਣਾ।
ਬਾਕਸ ਬਣਾ ਕੇ ਫਿਰ ਆਪਾਂ ਇਹਨੂੰ ਅੱਧੇ ਇੰਚ ਦੀ ਕਾਟ ਦੇਣੀ ਹੈ ਫਰੰਟ ਸਾਈਡ ਤੋਂ, ਅੱਧਾ ਇੰਚ ਓਨਲੀ, ਹਾਫ ਇੰਚ ਰੱਖਣਾ ਆਪਾਂ, ਠੀਕ ਹੈ ਜੀ। ਇਹਨੂੰ ਫਿਰ ਸਿੱਧਾ ਕਰ ਦੇਣਾ। ਜਦੋਂ ਆਪਾਂ ਫਰੰਟ ਪੱਲੇ ਦੀ ਕਾਟ ਪਾਉਣੀ ਆ ਤਾਂ ਉਹ ਇਹ ਅੱਧੇ ਇੰਚ ਤੋਂ ਹੀ ਪਾਉਣੀ ਆ। ਇਹਦੇ ਨਾਲ ਜਿਹੜਾ ਆਪਣੇ ਕਮੀਜ਼ 'ਚ ਕਈ ਵਾਰ ਇਕੱਠਾ ਹੋ ਜਾਂਦਾ ਨਾ, ਕਮੀਜ਼ ਦੇ ਮੂਹਰੇ ਬੁਲਬੁਲਾ ਜਿਹਾ ਬਣ ਜਾਂਦਾ, ਉਹ ਨਹੀਂ ਬਣਦਾ ਫਿਰ ਜਦੋਂ ਆਪਾਂ ਇਹ ਕੱਟ ਪਾਵਾਂਗੇ। ਤਾਂ ਹੀ ਤੁਹਾਨੂੰ ਕਿਹਾ ਸੀ ਵੀਡੀਓ ਨੂੰ ਧਿਆਨ ਨਾਲ ਦੇਖਿਓ, ਠੀਕ ਹੈ ਜੀ। ਇਹ ਇੱਕ ਇੰਚ ਦੀ ਕਾਟ ਪਾਉਣੀ, ਜਿਹੜੀ ਮੋਹਰਲੀ ਜਿਹੜੀ ਆਪਾਂ ਪਿਛਲੀ ਕਾਟ ਪਾਉਣੀ ਹੈ ਬੈਕ ਸਾਈਡ ਦੀ, ਉਹ ਪਾਉਣੀ ਹੈ ਡੇਢ ਇੰਚ ਤੇ ਕਾਟ, ਠੀਕ ਹੈ ਜੀ। ਡੇਢ ਇੰਚ ਤੇ ਕਾਟ ਪਾ ਦੇਣੀ। ਹੁਣ ਆਪਾਂ ਇਹਦੇ ਚਾਕ ਰੱਖਾਂਗੇ, ਸੌਰੀ, ਪਹਿਲਾਂ ਆਪਾਂ ਇਹਦੇ ਆਹ ਫਿਟਿੰਗ ਦੇ ਨਿਸ਼ਾਨ ਲਾਵਾਂਗੇ। ਫਿਟਿੰਗ ਹੈਗੀ ਆ ਜੀ ਉਹਨਾਂ ਦੀ ਸਾਡੇ, ਇੱਥੋਂ ਰੱਖਾਂਗੇ ਆਪਾਂ ਸਾਢੇ ਨੌ ਇੰਚ, ਠੀਕ ਹੈ ਜੀ, ਸਾਢੇ ਨੌ ਇੰਚ। ਇੱਥੋਂ ਇੱਥੋਂ ਰੱਖਾਂਗੇ ਸਾਢੇ ਚੌਦਾਂ ਇੰਚ। ਆਪਾਂ ਚਾਕ ਰੱਖਣੇ ਆ ਜਿੱਥੋਂ, ਉੱਥੇ ਸਾਢੇ ਚੌਦਾਂ ਇੰਚ ਤੇ ਰੱਖਣੇ ਆ। ਅਤੇ ਇੱਥੋਂ ਢਾਈ ਇੰਚ ਦਾ ਡਿਸਟੈਂਸ ਦੇ ਕੇ ਅੱਪਰ ਬ੍ਰੈਸਟ ਦਾ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਉੱਥੋਂ ਆਪਾਂ ਸਾਢੇ ਨੌ ਰੱਖਿਆ ਸੀ, ਤੋਂ ਆਪਾਂ ਦਸ ਇੰਚ ਰੱਖਾਂਗੇ, ਅੱਧਾ ਇੰਚ ਐਕਸਟਰਾ ਰੱਖਾਂਗੇ। ਹਮੇਸ਼ਾ ਤੁਸੀਂ ਇੱਦਾਂ ਕਰਿਓ, ਕਾਟ ਤੁਹਾਡਾ ਕਦੇ ਵੀ ਆ ਨੀਚੇ ਜਿਹੜਾ ਅੰਡਰਆਰਮਸ ਦੇ ਨੀਚੇ ਉਹ ਬੁਲਬੁਲਾ ਜਿਹਾ ਬਣਦਾ ਹੁੰਦਾ, ਉਹ ਵੀ ਨਹੀਂ ਬਣੂਗਾ ਕਦੇ ਵੀ, ਫਿਟਿੰਗ ਵੀ ਪੂਰੀ ਸੈੱਟ ਆਊਗੀ, ਠੀਕ ਹੈ ਜੀ। ਹੁਣ ਸਾਢੇ ਪੰਜ ਇੰਚ 'ਤੇ ਆਪਾਂ ਫਿਟਿੰਗ ਦਾ ਨਿਸ਼ਾਨ ਲਾਉਣਾ। ਇਹ ਹੈਗੀ ਸਾਢੇ ਨੌ ਇੰਚ 'ਤੇ ਫਿਟਿੰਗ ਦਾ ਨਿਸ਼ਾਨ, ਸਾਢੇ ਨੌ ਇੰਚ 'ਤੇ, ਸੋਰੀ, ਨੌ ਇੰਚ 'ਤੇ ਲੱਗੂਗਾ ਅਤੇ ਹਿੱਪ ਦਾ ਨਿਸ਼ਾਨ ਲੱਗੂਗਾ ਦਸ ਇੰਚ 'ਤੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਸਿੱਧਾ ਜਿਹੜੀਆਂ ਨਿਸ਼ਾਨ ਜਿਹੜੀਆਂ ਨਿਸ਼ਾਨੀਆਂ ਲਾਈਆਂ ਸੀ ਉਹਨੂੰ ਮਿਲਾ ਦੇਣਾ ਸਾਰੀਆਂ ਨੂੰ। ਹਾਂ ਦੇਖੋ, ਜੇ ਸਕੇਲ ਨਾਲ ਲਾਉਣੀ ਸਕੇਲ ਨਾਲ ਲਾ ਲਓ, ਜੇ ਇੱਦਾਂ ਲਾਉਂਦੀਆਂ ਤਾਂ ਇੱਦਾਂ ਲਾ ਸਕਦੇ ਹੋ, ਠੀਕ ਹੈ ਜੀ। ਆਪਣੇ ਫਿਟਿੰਗ ਦੇ ਨਿਸ਼ਾਨ ਹੋ ਗਏ। ਹੁਣ ਆਪਾਂ ਪਲੋਈਆਂ ਪਾਉਣੀਆਂ ਦੱਸਾਂਗੇ। ਪਲੋਈਆਂ ਪਾਉਣੀਆਂ ਆਪਾਂ ਸਾਢੇ ਬਾਰਾਂ ਇੰਚ 'ਤੇ, ਠੀਕ ਹੈ ਜੀ। ਸੌਰੀ, ਪਹਿਲਾਂ ਗਲਾ ਦਾ ਨਿਸ਼ਾਨ ਲਾਵਾਂਗੇ, ਗਲੇ ਦਾ ਨਿਸ਼ਾਨ, ਸੌਰੀ, ਪਲੋਈਆਂ ਦੇ ਨਿਸ਼ਾਨ ਲਾਵਾਂਗੇ। ਪਲੋਈਆਂ ਦਾ ਨਿਸ਼ਾਨ ਲਾਵਾਂਗੇ ਪਹਿਲਾਂ ਸਾਢੇ ਤਿੰਨ ਇੰਚ ਤੋਂ, ਫਿਰ ਆਪਾਂ ਸਾਢੇ ਬਾਰਾਂ ਇੰਚ, ਨੀਚੇ ਨੂੰ ਸਾਢੇ ਬਾਰਾਂ ਇੰਚ ਲਾਇਆ, ਚੌੜਾਈ ਚ ਲਾਇਆ ਆਪਾਂ ਸਾਢੇ ਤਿੰਨ ਇੰਚ ਦੀ। ਹੁਣ ਨੀਚੇ ਨੂੰ ਆਪਾਂ ਫਿਰ ਚੌੜਾਈ ਚਲਾਵਾਂਗੇ ਸਾਢੇ ਤਿੰਨ ਇੰਚ, ਲੰਬਾਈ ਚਲਾਵਾਂਗੇ ਛੇ ਇੰਚ ਦੀ। ਫਰੰਟ ਦਾ ਛੇ ਇੰਚ ਤੇ ਪਾਇਆ ਕਰੋ, ਬੈਕ ਦਾ ਭਾਵੇਂ ਸੱਤ ਇੰਚ ਤੇ ਪਾ ਲਿਆ ਕਰੋ, ਠੀਕ ਹੈ ਜੀ।
ਇਹ ਪਲੋਈ ਹੋ ਗਈ ਆਪਣੀ ਫਰੰਟ ਵਾਲੀ। ਹੁਣ ਆਪਾਂ ਪਲੋਈਆਂ ਪਾਵਾਂਗੇ ਦੂਸਰੀਆਂ। ਢਾਈ ਇੰਚ ਦਾ ਡਿਸਟੈਂਸ ਦੇ ਕੇ ਸਿੱਧਾ ਜਿੱਥੇ ਕੋਨੇ ਤੇ ਆਪਾਂ ਫਿਟਿੰਗ ਦੇ ਨਿਸ਼ਾਨ, ਉਹ ਬਾਂਹ ਦੇ ਨਿਸ਼ਾਨ ਲਾਏ ਸੀ ਨਾ, ਉੱਥੋਂ ਹੀ ਲਾਉਣਾ ਇਹ। ਸਿੱਧੀ ਲਾਈਨ ਖਿੱਚ ਦੇਣੀ ਬਸ ਉੱਥੇ ਹੀ। ਠੀਕ ਹੈ ਜੀ। ਹੁਣ ਆਪਾਂ ਇੱਧਰੋਂ ਟੇਢਾ ਕਰਕੇ ਥੋੜ੍ਹੀ ਜਿਹੀ ਲਾਈਨ ਢਾਈ ਇੰਚ 'ਤੇ ਲਾ ਦਾਂਗੇ। ਢਾਈ ਇੰਚ 'ਤੇ ਉਹ ਫਿਟਿੰਗ ਦਾ ਨਿਸ਼ਾਨ ਜਿੱਥੇ ਉਹਦੇ ਨਾਲ ਮਿਲਾ ਦਾਂਗੇ। ਬਸ ਬਸ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਿਓ, ਤੁਹਾਡੀ ਫਿਟਿੰਗ ਬਿਲਕੁਲ ਸੈੱਟ ਆਊਗੀ, ਕਿਤੇ ਨਹੀਂ ਘਟਦੀ, ਕਿਤੇ ਨਹੀਂ ਵੱਧਦੀ। ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਗਲੇ ਦਾ ਨਿਸ਼ਾਨ। ਗਲੇ ਦਾ ਨਿਸ਼ਾਨ ਲਾਵਾਂਗੇ ਸਵਾ ਦੋ ਇੰਚ 'ਤੇ। ਉਹੀ ਜੇ ਆਪਾਂ ਲੰਬਾ ਰੱਖਾਂਗੇ ਤਾਂ ਚੌੜਾ ਘੱਟ ਰੱਖਣਾ, ਜੇ ਚੌੜਾ ਰੱਖਾਂਗੇ ਤਾਂ ਲੰਬਾ ਘੱਟ ਰੱਖਣਾ। ਹੁਣ ਗਲਾ ਆਪਣਾ ਡੀਪ ਆ ਥੋੜ੍ਹਾ ਜਿਹਾ, ਇਸ ਲਈ ਆਪਾਂ ਸਵਾ ਦੋ ਇੰਚ 'ਤੇ ਲਾਵਾਂਗੇ, ਨੀਚੇ ਨੂੰ ਹੈਗਾ ਅੱਠ ਇੰਚ 'ਤੇ। ਠੀਕ ਹੈ ਜੀ। ਧਿਆਨ ਨਾਲ ਦੇਖਿਆ ਕਰੋ ਵੀਡੀਓ। ਜੇ ਵੀਡੀਓ ਵਧੀਆ ਲੱਗਦੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹੁਣ ਆਪਾਂ ਇਹਨੂੰ ਕਟਿੰਗ ਕਰ ਦਾਂਗੇ ਇਹਦੀ ਸਾਰੇ ਦੀ। ਉਹ ਆਪਣਾ ਫਰੰਟ ਦਾ ਸੀਗਾ ਤਾਂ ਨਹੀਂ ਕੱਟਿਆ ਮੈਂ, ਕਿਉਂਕਿ ਆਪਾਂ ਬੈਕ ਗਲੇ ਦੀ ਕਟਾਈ ਪਾਵਾਂਗੇ। ਪਹਿਲਾਂ ਆਪਾਂ ਬੈਕ ਬੈਕ ਕੱਟਣਾ ਇਹਦਾ, ਅੰਡਰ ਆਰਮਸ ਦਾ। ਹਮੇਸ਼ਾ ਬੈਕ ਹੀ ਕੱਟਣਾ ਪਹਿਲਾਂ, ਫਰੰਟ ਨਹੀਂ ਕੱਟਣਾ, ਕਿਉਂਕਿ ਜੇ ਆਪਾਂ ਫਰੰਟ ਕੱਟਾਂਗੇ ਫਿਰ ਗਲਤ ਹੋ ਜਾਊਗਾ, ਕਿਉਂਕਿ ਬੈਕ ਵੀ ਕੱਟਿਆ ਜਾਊਗਾ। ਜੇ ਤੁਸੀਂ ਇਕੱਲੇ ਇਕੱਲੇ ਪੱਲੇ ਕੱਟਦੇ ਹੋ ਉਹਦਾ ਕੋਈ ਨਹੀਂ, ਜਦੋਂ ਇਕੱਠੇ ਕੱਟਣੇ ਪਹਿਲਾਂ ਬੈਕ ਹੀ ਕੱਟਣਾ। ਹੁਣ ਆਪਾਂ ਡਾਊਨ ਕਰ ਦੇਣਾ ਥੋੜ੍ਹਾ ਜਿਹਾ ਗਲਾ, ਕਿਉਂਕਿ ਕਈ ਵਾਰ ਗਲਾ ਆਪਣਾ ਡਿੱਗਣ ਲੱਗ ਜਾਂਦਾ ਨਾ, ਇਸ ਕਾਟ ਨਾਲ ਆਪਣਾ ਗਲਾ ਡਿੱਗਦਾ ਨਹੀਂ। ਅੱਧੇ ਇੰਚ ਦੀ ਕਾਟ ਪਾਉਣੀ ਆ ਗਲੇ ਵਾਲੀ ਸਾਈਡ ਤੋਂ। ਹੁਣ ਆਪਾਂ ਇਹਨੂੰ ਅਲੱਗ ਕਰ ਦੇਣਾ ਇੱਕ ਪੀਸ ਨੂੰ। ਠੀਕ ਹੈ ਜੀ। ਹੁਣ ਆਪਾਂ ਫਰੰਟ ਮੋਢੇ ਦੀ ਗੁਲਾਈ ਪਾਵਾਂਗੇ, ਕਟਾਈ ਪਾਵਾਂਗੇ ਇਹਦੇ ਵਿੱਚੋਂ ਫਰੰਟ ਸਾਈਡ ਤੋਂ। ਬੈਕ ਸਾਈਡ ਮੈਂ ਕੱਢ ਦਿੱਤੀ, ਹੁਣ ਇਹ ਫਰੰਟ ਸਾਈਡ ਹੀ ਗਿਆ। ਠੀਕ ਹੈ ਜੀ। ਇੱਦਾਂ ਕਟਾਈ ਪਾ ਲੈਣੀ ਬਸ।
ਠੀਕ ਹੈ ਜੀ, ਇਹ ਕਟਾਈ ਪੈ ਗਈ। ਹੁਣ ਆਪਾਂ ਸੈੱਟ ਕਰ ਲੈਣਾ ਇਹਨਾਂ ਨੂੰ ਚਾਰਾਂ ਨੂੰ। ਹੁਣ ਇਹ ਬੈਕ ਸਾਈਡ ਦਾ ਹੈ। ਹੁਣ ਆਪਾਂ ਫਰੰਟ ਸਾਈਡ ਕੱਟਤੀ, ਬੈਕ ਸਾਈਡ ਆ ਗਈ। ਹੁਣ ਆਪਾਂ ਗਲੇ ਦਾ ਨਿਸ਼ਾਨ ਲਾਵਾਂਗੇ ਸਵਾ ਦੋ ਇੰਚ ਤੇ, ਤੇ ਲੰਬਾਈ 'ਚ ਲਾਵਾਂਗੇ ਸੱਤ ਇੰਚ ਤੇ। ਠੀਕ ਹੈ ਜੀ, ਉੱਪਰੋਂ ਸਵਾ ਸਵਾ ਦੋ ਰੱਖਿਆ, ਨੀਚੋਂ ਭਾਵੇਂ ਢਾਈ ਰੱਖ ਲਓ ਚਾਹੇ ਤਿੰਨ ਰੱਖ ਲਓ। ਨੀਚੋਂ ਰੱਖ ਸਕਦੇ ਹਾਂ ਪਰ ਉੱਪਰੋਂ ਨਹੀਂ, ਕਿਉਂਕਿ ਜੇ ਤੁਸੀਂ ਉੱਪਰੋਂ ਚੌੜਾ ਰੱਖ ਲਿਆ, ਨੀਚੋਂ ਲੰਬਾ ਹੈ ਤਾਂ ਫਿਰ ਗਲਾ ਡਿੱਗਣ ਲੱਗ ਜੂਗਾ। ਇੰਨਾ ਧਿਆਨ ਰੱਖਿਆ ਕਰੋ, ਉੱਪਰੋਂ ਘੱਟ ਰੱਖਿਆ ਕਰੋ, ਨੀਚੋਂ ਚਾਹੇ ਤੁਸੀਂ ਚੌੜਾ ਕਰ ਲਿਆ ਕਰੋ। ਹੁਣ ਆਪਾਂ ਇਹਦੀ ਕਟਾਈ ਕਰਤੀ। ਠੀਕ ਹੈ ਜੀ, ਹੁਣ ਆਪਾਂ ਇਹਦੇ ਕੱਟ ਦੇ ਨਿਸ਼ਾਨ ਲਾ ਲਾਂਗੇ ਫਿਟਿੰਗ ਦੇ ਨਿਸ਼ਾਨ ਤੋਂ। ਜਿੱਥੇ ਜਿੱਥੇ ਫਿਟਿੰਗ ਦੇ ਨਿਸ਼ਾਨ ਆ ਉੱਥੇ ਉੱਥੇ ਕੱਟ ਦੇ ਨਿਸ਼ਾਨ ਲਾ ਲੈਣੇ। ਇਹਦੇ ਨਾਲ ਪਤਾ ਲੱਗ ਜੂਗਾ ਵੀ ਚਾਰਾਂ ਚਾਰਾਂ ਕੱਪੜਿਆਂ ਵਿੱਚ, ਯਾਨੀ ਕਿ ਫੋਰ ਫੋਲਡ ਜਿਹੜਾ ਆਪਾਂ ਕੱਪੜਾ ਕੀਤਾ ਸੀ ਉਹਦੇ ਵਿੱਚ ਨਿਸ਼ਾਨ ਚਾਰਾਂ 'ਚ ਹੀ ਲੱਗ ਜਾਣਗੇ। ਫਿਰ ਉੱਪਰ ਨੀਚੇ ਨਹੀਂ ਨਿਸ਼ਾਨ ਹੁੰਦੇ। ਕਈ ਵਾਰ ਮਾਰਕ ਦੇ ਨਿਸ਼ਾਨ ਮੁੱਕ ਖਤਮ ਹੋ ਜਾਂਦੇ ਆ, ਸੌਰੀ ਮਿਟ ਜਾਂਦੇ ਆ ਨਾ, ਤਾਂ ਕਰਕੇ ਆਪਾਂ ਕੱਟ ਦੇ ਨਿਸ਼ਾਨ ਲਾ ਲੈਂਦੇ ਹੁੰਦੇ ਆ। ਠੀਕ ਹੈ ਜੀ, ਹੁਣ ਆਪਾਂ ਦੂਸਰੀ ਸਾਈਡ ਵੀ ਨਿਸ਼ਾਨ ਲਾ ਲਈਏ। ਇਹਦੇ ਇੱਦਾਂ ਫਿੰਗਰ ਰੱਖ ਕੇ ਦੂਸਰੀ ਸਾਈਡ ਕਰਕੇ ਉੱਤੇ ਨਿਸ਼ਾਨ ਲਾ ਲੈਣੇ, ਪੂਰੇ ਪ੍ਰੋਪਰ ਲੱਗਦੇ ਆ। ਠੀਕ ਹੈ ਜੀ, ਇੱਦਾਂ ਨਿਸ਼ਾਨ ਲਾ ਲਿਆ ਕਰੋ। ਹੁਣ ਆਪਾਂ ਦੂਸਰੀ ਸਾਈਡ ਤੋਂ ਲਾ ਸਕਦੇ ਹਾਂ। ਫਿੰਗਰ ਉਸੇ ਉਸੇ ਜਿੱਥੇ ਤੁਸੀਂ ਨਿਸ਼ਾਨ ਲਾਇਆ ਹੁੰਦਾ ਉੱਥੇ ਰੱਖ ਕੇ ਦੂਜੀ ਸਾਈਡ 'ਤੇ ਨਿਸ਼ਾਨ ਲੱਗ ਜਾਂਦਾ ਹੈ। ਇੱਦਾਂ ਲਾ ਲਿਆ ਕਰੋ। ਠੀਕ ਹੈ ਜੀ, ਹੁਣ ਦੂਸਰੀ ਸਾਈਡ ਫਿਟਿੰਗ ਦੇ ਨਿਸ਼ਾਨ ਹੋ ਜਾਣੇ। ਆ ਦੇਖੋ, ਨਿਸ਼ਾਨ ਲੱਗ ਗਏ। ਹੁਣ ਆਪਾਂ ਇਹਦੇ ਨਿਸ਼ਾਨਾਂ ਨੂੰ ਮਿਲਾ ਦੇਣਾ। ਬਹੁਤ ਸੌਖੇ ਤਰੀਕੇ ਨਾਲ ਲੱਗਦੇ ਆ, ਤੁਸੀਂ ਲਾ ਕੇ ਦੇਖੋ ਇੱਕ ਵਾਰ। ਇਹ ਸੀ ਆਪਣੀਆਂ ਸਾਢੇ ਨੌ, ਨੌ ਤੇ ਦਸ ਇੰਚ ਦੀਆਂ ਕਾਟਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।